ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਕੱਲ੍ਹ ਸ਼ਾਰਟ ਕੁੜਤੀਆਂ ਅਤੇ ਲਹਿੰਗਿਆਂ ਦਾ ਬਹੁਤ ਟਰੈਂਡ ਆ। ਸ਼ਾਰਟ ਕੁੜਤੀਆਂ ਦੇ ਉੱਪਰ ਵਰਕ ਕੀਤਾ ਜਾਂਦਾ ਅਤੇ ਪਲੇਨ ਲਹਿੰਗੇ ਰੱਖੇ ਜਾਂਦੇ ਨੇ, ਕਿਉਂਕਿ ਲਹਿੰਗਿਆਂ ਦੇ ਉੱਪਰ ਵਰਕ ਕਰਨ ਨਾਲ ਇਹਨਾਂ ਦੀ ਕੋਸਟ ਜ਼ਿਆਦਾ ਹੋ ਜਾਂਦੀ ਹੈ ਅਤੇ ਅੱਜ ਕੱਲ੍ਹ ਟਰੈਂਡ ਵੀ ਹੈਗਾ। ਕਾਫੀ ਜ਼ਿਆਦਾ ਡਿਜ਼ਾਈਨ ਆਪਾਂ ਐਡ ਕੀਤੇ ਨੇ, ਜੋ ਕਿ ਬਹੁਤ ਘੱਟ ਰੇਟ ਦੇ ਵਿੱਚ ਤੁਹਾਨੂੰ ਰੈਡੀ ਕਰਕੇ ਦਿੱਤੇ ਜਾਣਗੇ। ਇਹ ਆਪਾਂ ਬਲੈਕ ਸੂਟ ਰੈਡੀ ਕੀਤਾ ਜੀ, ਬਹੁਤ ਹੈਵੀ ਡਿਜ਼ਾਈਨ ਹੈਗਾ। ਇਹ ਇਹਦੀ ਬੈਕ ਸਾਈਡ ਆ। ਦੋ ਸੂਟ ਸੇਮ ਰੈਡੀ ਕੀਤੇ ਨੇ, ਬੈਕ ਸਾਈਡ ਤੇ ਵੀ ਸੇਮ ਵਰਕ ਆ। ਇਹ ਬਾਟਮ ਆਏਗੀ, ਇਹ ਸ਼ਰਟ ਆ ਜੀ। ਨੈਕ ਡਿਜ਼ਾਈਨ ਕਾਫੀ ਹੈਵੀ ਬਣਿਆ ਹੋਇਆ, ਸਲੀਵਸ ਬਹੁਤ ਹੈਵੀ ਨੇ, ਨਾਲ ਇਹ ਫਰੰਟ ਵਾਲਾ ਘੇਰਾ ਆਏਗਾ। ਹਾਂਜੀ, ਇਹ ਤੁਸੀਂ ਆਪਣੇ ਨਾਪ ਦੇ ਅਕੋਰਡਿੰਗ ਇਹ ਸੂਟ ਇਸ ਤਰ੍ਹਾਂ ਦੇ ਰੈਡੀ ਕਰਵਾ ਸਕਦੇ ਹੋ। ਨਾਲੇ ਤੁਸੀਂ ਇਹਨਾਂ ਦੇ ਕਲਰ ਵੀ ਚੇਂਜ ਕਰਵਾ ਸਕਦੇ ਹੋ ਅਤੇ ਫੈਬਰਿਕ ਵੀ ਤੁਸੀਂ ਆਪਣੀ ਚੋਇਸ ਦਾ ਹੀ ਬਣਵਾ ਸਕਦੇ ਹੋ। ਦੁਪੱਟੇ ਤੁਸੀਂ ਆਪਣੀ ਚੋਇਸ ਦੇ ਲਗਵਾ ਸਕਦੇ ਹੋ, ਲੈਸਾਂ ਵੀ ਆਪਣੀ ਚੋਇਸ ਦੀਆਂ ਹੀ ਤੁਸੀਂ ਐਡ ਕਰਵਾ ਸਕਦੇ ਹੋ। ਕੋਈ ਵੀ ਇਸ ਤਰ੍ਹਾਂ ਦੀ ਲੈਸ ਹੈਵੀ ਜਾਂ ਸਿੰਪਲ ਲੈਸ ਨਾਲ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ। ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।